ਸੂਹੀ ਮਹੱਲਾ ਪੰਜਵਾ। ਹਰ ਚਰਨ ਕਮਲ ਕੀ ਟੇਕ।
ਇਹ ਲਹਿੰਦੇ ਵਾਲੀ ਸੰਗਤ ਨੂੰ ਉਪਦੇਸ਼ ਦੇ ਕੇ ਹੁਣ ਮਹਾਰਾਜ ਸਾਹਿਬ ਸਾਰੀ ਸਾਂਝੇ ਦੀਵਾਨ ਨੂੰ ਉਪਦੇਸ਼ ਦਿੰਦੇ ਹਨ। ਕਹਿੰਦੇ ਹਨ,
ਹਰ ਚਰਨ ਕਮਲ ਕੀ ਟੇਕ।
ਹੇ ਗੁਰਸਿੱਖੋ, ਹਰੀ ਨੇ ਆਪਦੇ ਚਰਨਾਂ ਕਮਲਾਂ ਦੀ ਟੇਕ ਓਟ ਹੈ।
ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਓ।
ਇਹ ਸਤਿਗੁਰੂ ਸਾਹਿਬ ਜੀ ਜਿਨ੍ਹਾਂ ਤੇ ਪ੍ਰਸੰਨ ਹੋਏ ਹੈ, ਤੁਸ ਪ੍ਰਸੰਨ ਹੋ ਕੇ ਬਲਿਹਾਰ ਜਾਈਏ ਪਿਆਰੇ ਜੀ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਨੂੰ ਬਖਸ਼ੀ ਹੈ। ਜਿਵੇਂ ਚੌਥੇ ਪਾਤਸ਼ਾਹ ਨੇ ਬਲਰਾਮ ਜੀ ਸ਼ਬਦ ਉਚਾਰੇ, ਇਵੇਂ ਉਸ ਤਰੀਕੇ ਦੇ ਨਾਲ ਇੱਕ ਸ਼ੰਤ ਮਹਾਰਾਜ ਵਿਚਾਰਦੇ ਹਨ।
ਹਰ ਅੰਮ੍ਰਿਤ ਭਰੇ ਭੰਡਾਰ।
ਹਰੀ ਦੇ ਅੰਮ੍ਰਿਤ ਦੇ ਨਾਮ ਦੇ ਭੰਡਾਰੇ ਗੁਰਸਿੱਖਾਂ ਦੇ ਦੇ ਭਰੇ ਹੋਏ ਐ।
ਸਭ ਕਿਛ ਹੈ ਘਰ ਤਿਸ ਕੈ ਬਲ ਰਾਮ ਜੀਓ।
ਸਭ ਕੁਝ ਉਹਦੇ ਘਰ ਸਤਸੰਗ ਦੇ ਵਿੱਚ ਹੈ, ਸਭ ਪਦਾਰਥ ਮਿਲਦੇ ਹਨ। ਹੇ ਪਿਆਰੇ ਜਾਈਏ ਬਲਿਹਾਰ ਜਾਈਏ ਰਾਮ ਦੇ ਪਿਆਰੇ ਜੀ।
ਬਾਬੁਲ ਮੇਰਾ ਵੱਡ ਸਮਰੱਥਾ।
ਸਾਡਾ ਪਿਤਾ ਸਤਿਗੁਰੂ ਬੜਾ ਸਮਰੱਥ ਹੈ,
ਕਰਨ ਕਾਰਨ ਪ੍ਰਭ ਹਾਰਾ।
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਆਪ ਸਮਰੱਥ ਪ੍ਰਭੂ ਰਾਖਾ ਹੈ।
ਜਿਸ ਸਿਮਰਤ ਦੁਖ ਕੋਈ ਨਾ ਲਾਗੈ।
ਜਿਨ੍ਹਾਂ ਸਤਿਗੁਰਾਂ ਦਾ Simran ਕਰਨੇ ਕਰਕੇ ਕੋਈ ਦੁੱਖ ਨਹੀਂ ਕਿਸੇ ਪ੍ਰਕਾਰ ਦਾ ਲੱਗਦਾ।
ਭਉ ਜਲ ਪਾਰ ਉਤਾਰਾ।
ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ, ਮੁਕਤ ਰੂਪ ਕਿਨਾਰੇ ਤੇ ਪਹੁੰਚ ਜਾਈਦਾ ਹੈ।
ਆਦ ਜੁਗਾਦ ਭਗਤਨ ਕਾ ਰਾਖਾ।
ਆਦਿ ਜੁਗਾਦ ਸਦਾ ਸਦਾ ਮਹਾਰਾਜ ਸਾਹਿਬ ਭਗਤਾਂ ਦਾ ਆਦਿ ਤੋਂ ਲਾ ਕੇ ਜੁਗਾਂ ਆਦਿਕਾਂ 'ਚ ਵੀ ਭਗਤਾਂ ਦੀ ਰੱਖਿਆ ਕਰਦਾ ਆਇਆ ਹੈ।
ਉਸਤਤ ਕਰ ਕਰ ਜੀਵਾ।
ਮਹਾਰਾਜ ਸਾਹਿਬ ਦੀ ਮਹਿਮਾ ਕਰ ਕਰਕੇ ਜਿਉਂਦੇ ਹੋਈਦਾ ਹੈ ਜੀਵਾਂ।
ਨਾਨਕ ਨਾਮ ਮਹਾਰਸ ਮੀਠਾ।
ਸਤਿਗੁਰੂ ਜੀ ਕਹਿੰਦੇ ਨਾਮ ਪਰਮੇਸ਼ਰ ਦਾ ਮਹਾਰਸ ਬ੍ਰਹਮਾਨੰਦ ਦੇ ਦੇਣ ਵਾਲਾ ਮਿੱਠਾ ਪਿਆਰਾ ਹੈ।
ਅਨਦਿਨ ਮਨ ਤਨ ਪੀਵਾ।
ਰਾਤ ਨੇ ਮਨ ਤਨ ਕਰਕੇ ਪੀਂਦੇ ਰਹੀਏ, ਹਰ ਵਕਤ ਛਕਦੇ ਰਹੀਏ।
ਹਰ ਆਪੇ ਲਏ ਮਿਲਾਏ।
ਆਪ ਹੀ ਜਿਨ੍ਹਾਂ ਨੂੰ ਪਰਮੇਸ਼ਰ ਕਿਰਪਾ ਕਰਕੇ ਭਾਈ ਮੇਲ ਲੈਂਦਾ ਹੈ।
ਕਿਉ ਵਿਛੋੜਾ ਥੀਵਈ ਬਲ ਰਾਮ ਜੀਓ।
ਬਲਿਹਾਰ ਜਾਈਏ ਹੇ ਪਿਆਰੇ ਜੀ, ਉਹਨਾਂ ਦਾ ਕਿਵੇਂ ਵਿਛੋੜਾ ਹੋ ਸਕੇਗਾ? ਨਹੀਂ ਹੁੰਦਾ ਵਿਛੋੜਾ, ਮਹਾਰਾਜ ਵਿੱਚ ਮਿਲ ਗਏ ਹਨ ਉਹ।
ਜਿਸਨੂੰ ਤੇਰੀ ਟੇਕ।
ਜਿਨ੍ਹਾਂ ਨੂੰ ਮਹਾਰਾਜ ਆਪਦੀ ਟੇਕ ਓਟ ਹੈ,
ਸੋ ਸਦਾ ਸਦ ਜੀਵਈ ਬਲ ਰਾਮ ਜੀਓ।
ਉਹ ਸਦਾ ਸਦਾ ਮਹਾਰਾਜ ਜੀਵਨ ਮੁਕਤ ਹੋ ਕੇ ਜਿਉਂਦੇ ਹਨ। ਬਲਿਹਾਰ ਜਾਈਏ ਹੇ ਪਿਆਰੇ ਜੀ।
ਤੇਰੀ ਟੇਕ ਤੁਝੈ ਤੇ ਪਾਈ।
ਆਪਦੀ ਜਿਹੜੀ ਓਟ ਹੈ ਆਪਦੇ ਪਾਸੋਂ ਹੀ ਪ੍ਰਾਪਤ ਕੀਤੀ ਹੈ।
ਸਾਚੇ ਸਿਰਜਣਹਾਰਾ।
ਹੇ ਸੱਚੇ ਜਗਤ ਨੂੰ ਰਚਣ ਵਾਲੇ ਪਰਮੇਸ਼ਰ,
ਜਿਸ ਤੇ ਖਾਲੀ ਕੋਈ ਨਾਹੀ।
ਜਿਸ ਆਪਦੀ ਸ਼ਰਨ ਪੈ ਕੇ ਖਾਲੀ ਨਹੀਂ ਕੋਈ ਵੀ ਰਿਹਾ, ਸਭ ਨਿਹਾਲ ਹੋ ਗਏ ਹਨ।
ਐਸਾ ਪ੍ਰਭੂ ਹਮਾਰਾ।
ਇਹੋ ਜਿਹਾ ਤੂੰ ਪ੍ਰਭੂ ਸਾਡਾ ਰਾਖਾ ਸਮਰੱਥ ਹੈ ਜੀ।
ਸੰਤ ਜਨਾ ਮਿਲ ਮੰਗਲ ਗਾਇਆ।
ਆਪਦੇ ਸੰਤਾਂ ਭਗਤਾਂ ਜਿਹਨਾਂ ਮਿਲ ਕੇ ਆਪਦਾ ਮੰਗਲਾਚਾਰ ਜਸ ਗਾਉਣਾ ਕੀਤਾ ਹੈ।
ਦਿਨ ਰੈਨ ਆਸ ਤੁਮਾਰੀ।
ਰਾਤ ਨੇ ਇਹ ਅਕਾਲ ਪੁਰਖ ਆਪਦੀ ਆਸ ਟੇਕ ਹੈ।
ਸਫਲ ਦਰਸ ਭੇਟਿਆ ਗੁਰ ਪੂਰਾ।
ਸਹਿਤ ਗਿਆਨ ਫਲ ਦੇ ਗੁਰੂ ਪੂਰਿਆਂ ਦਾ ਦਰਸ਼ਨ ਮਿਲਿਆ ਹੈ।
ਨਾਨਕ ਸਦ ਬਲਿਹਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਅਰਜਨ ਸਾਹਿਬ ਸਦਾ ਸਤਿਗੁਰੂ ਰਾਮਦਾਸ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ।
ਸੰਮਲਿਆ ਸਚ ਥਾਨ।
ਸੰਭਲਿਆ, ਸੰਭਾਲ ਲਿਆ ਹੈ, ਪ੍ਰਾਪਤ ਕਰ ਲਿਆ ਸੱਚਾ ਸਰੂਪ ਰੂਪੀ ਥਾਂ, ਅਜਮਾ ਕੇ ਜਾਣ ਲਿਆ ਹੈ।
ਮਾਨ ਮਹਤ ਮਾਨ ਮਹਤ ਸਚ ਪਾਇਆ ਬਲ ਰਾਮ ਜੀਓ।
ਮਾਨ ਗਿਆਨ ਦਾ ਮਹੱਤ ਵੱਡਾ ਮਰਤਬਾ ਜਿਹੜਾ ਹੈ ਬ੍ਰਹਮਾਨੰਦ ਦਾ, ਇਹ ਪਾਉਣਾ ਕੀਤਾ ਬਲਿਹਾਰ ਜਾਈਏ। ਸੱਚੇ ਨੂੰ ਜਿਹੜਾ ਪਾ ਲਿਆ, ਇਹੋ ਹੀ ਮਾਣ ਮਰਤਬਾ ਇਹ ਦੁਨੀਆ ਦਾ, ਇਹੋ ਹੀ ਮਹੱਤ ਮਰਤਬਾ ਹੈ ਪਰਲੋਕ ਦਾ। ਸੱਚਾ ਪਾਉਣਾ ਕੀਤਾ ਬਲਿਹਾਰ ਜਾਈਏ ਰਾਮ ਜੀ। ਮੰਨਣ ਗਿਆਨ ਕਰਕੇ ਖਟ ਪਰਵਾਣਾ ਦੇ ਜੋ ਵਿਸ਼ੇ ਹੈ, ਉਸ ਮਹੱਤ ਵੱਡੇ ਮਰਤਬੇ ਨੂੰ ਅਪਰੋਖ ਗਿਆਨ ਨੂੰ ਪਾ ਲਿਆ, ਇਹ ਬਲਿਹਾਰ ਜਾਈਏ ਪਿਆਰੇ ਜੀ।
ਸਤਿਗੁਰ ਮਿਲਿਆ ਦਇਆਲ।
ਸਤਿਗੁਰੂ ਸਾਹਿਬ ਜੀ ਦਿਆਲੂ ਮਿਲੇ ਹਨ ਕਿਰਪਾ ਕਰਕੇ।
ਗੁਣ ਅਵਨਾਸੀ ਗਾਇਆ ਬਲ ਰਾਮ ਜੀਓ।
ਅਵਿਨਾਸੀ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਹੈ, ਇਸ ਪ੍ਰਕਾਰ ਬਲਿਹਾਰ ਜਾਈਏ ਹੇ ਪਿਆਰੇ ਜੀ।
ਗੁਣ ਗੋਬਿੰਦ ਗਾਓ ਨਿਤ ਨਿਤ।
ਤੁਸੀਂ ਵੀ ਗੁਰਮੁਖੋ ਗੋਬਿੰਦ ਦੇ ਗੁਣਾਂ ਨੂੰ ਤਾਂ ਪ੍ਰਤੀ ਗਾਇਆ ਕਰੋ।
ਪ੍ਰਾਣ ਪ੍ਰੀਤਮ ਸੁਆਮੀਆਂ।
ਉਹ ਪ੍ਰਾਣਾਂ ਤੋਂ ਵੀ ਪਿਆਰਾ ਹੈ ਤੇ ਸੁਆਮੀਆਂ ਸਰਬ ਕਾ ਮਾਲਕ ਹੈ, ਪ੍ਰਾਣਾਂ ਦਾ ਆਧਾਰ ਰੂਪ ਹੈ।
ਸੁਭ ਦਿਵਸ ਆਏ ਗਹਿ ਕੰਠ ਲਾਏ।
ਇਹ ਸੋਹਣੇ ਦਿਨ ਆ ਗਏ ਮਨੁੱਖਾ ਜਨਮ ਦੀ ਪ੍ਰਾਪਤੀ ਦੇ ਜੀਵਨ ਰੂਪ, ਜਦੋਂ ਪਕੜ ਕੇ ਸੱਚੇ ਪਾਤਸ਼ਾਹ ਜੀ ਨੇ ਆਪਦੇ ਕੰਠ ਨਾਲ ਭੇਦ ਨਿਸ਼ਚੈ ਕਰ ਲਿਆ, ਮੇਲ ਲਿਆ।
ਮਿਲੇ ਅੰਤਰ ਜਾਮੀਆਂ।
ਇਹ ਸ਼ੁਭ ਦਿਨ ਜਨਮ ਆ ਗਿਆ ਉਹਨਾਂ ਦਾ ਧਾਰਿਆ ਹੋਇਆ ਦਿਨ ਰੂਪ। ਹਾਂ ਜੀ,
ਗਹਿ ਕੰਠ ਲਾਏ।
ਪਕੜ ਕਰਕੇ ਜਿਨ੍ਹਾਂ ਦਾ ਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਲਿਆ, ਅੰਤਰਜਾਮੀ ਸਰੂਪ ਦੇ ਵਿੱਚ ਮਿਲ ਗਏ ਸਾਧ ਸੰਗਤ ਜੀ।
ਮਿਲੇ ਅੰਤਰ ਜਾਮੀਆਂ। ਸਤ ਸੰਤੋਖ ਵਜੈ ਵਾਜੇ।
ਇਹ ਸ਼ਾਦੀ ਇਹੀ ਜਿਹੀ ਹੋਈ, ਸਤ ਸੰਤੋਖ ਦੇ ਬਾਜੇ ਵੱਜਦੇ ਹਨ।
ਅਨਹਦਾ ਝੁਣਕਾਰੇ।
ਹੱਦ ਤੋਂ ਰਹਿਤ ਜੋ ਪਰਮੇਸ਼ਰ ਦਾ ਰੋਮ ਰੋਮ ਦੇ ਵਿੱਚ ਝੁਣਕਾਰ ਪੈਂਦਾ, ਪ੍ਰਭੂ ਕੇ Simran ਅਨਹਦ ਝੁਣਕਾਰ, ਇੱਕ ਰਸ ਝੁਣਕਾਰੇ ਪੈਂਦੇ ਹੈ। ਸੁੰਦਰ ਸ਼ਬਦ ਦਾ Simran ਹੁੰਦਾ ਹੈ, ਰੋਮ ਰੋਮ ਵਿੱਚੋਂ ਪਰਮੇਸ਼ਰ ਦੇ ਨਾਮ ਦੇ ਸਰਨਾਟੇ ਨਿਕਲਦੇ ਹਨ।
ਸੁਣ ਭੈ ਬਿਨਾਸੇ ਸਗਲ ਨਾਨਕ।
ਜਦੋਂ ਇਉਂ ਮਹਾਰਾਜ ਸਾਹਿਬ ਦਾ ਜਪਾ ਜਾਪ ਪ੍ਰਗਟ ਹੋਇਆ, ਅਨਹਦ ਸ਼ਬਦ ਪ੍ਰਗਟ ਹੋਇਆ, ਇੱਕ ਰਸ ਜੰਮਣ ਮਰਨ ਦੇ ਭੈ ਸਾਰੇ ਨਾਸ ਹੋ ਗਏ। ਗੁਰੂ ਸਾਹਿਬ ਜੀ ਕਹਿੰਦੇ ਹਨ,
ਪ੍ਰਭ ਪੁਰਖ ਕਰਨੈ ਹਾਰੇ।
ਪ੍ਰਭੂ ਜਗਤ ਨੂੰ ਰਚਣ ਵਾਲਾ ਪੂਰਨ ਪ੍ਰਗਟ ਹੋ ਗਿਆ, ਪ੍ਰਾਪਤ ਹੋ ਗਿਆ ਹੈ।
ਉਪਜਿਆ ਤਤ ਗਿਆਨ।
ਤਤ ਸਰੂਪ ਦਾ ਗਿਆਨ ਉਸ ਵੇਲੇ ਪ੍ਰਗਟ ਹੋ ਗਿਆ।
ਸਾਹੁਰੈ ਪੀਐ ਇਕ ਹਰ ਬਲ ਰਾਮ ਜੀਓ।
ਸਹੁਰੇ ਪਰਲੋਕ ਵਿੱਚ ਪਈਏ, ਇਸ ਲੋਕ ਵਿੱਚ ਇੱਕੋ ਹੀ ਹੈ ਹਰੀ। ਬਲਿਹਾਰ ਜਾਈਏ ਰਾਮ ਪਿਆਰਿਓ, ਪਿਆਰੇ ਰਾਮ ਦੇ ਸੰਤ ਜਨੋ, ਸਹੁਰਾ ਆਤਮਾਕਾਰ ਬਿਰਤੀ ਵਾਲਿਆਂ 'ਚ, ਪੇਕੇ ਜਿਹੜੇ ਸੰਸਾਰਾਕਾਰ ਬਿਰਤੀ ਵਾਲਿਆਂ 'ਚ ਇੱਕੋ ਹੀ ਹਰੀ ਹੈ। ਬਲਿਹਾਰ ਜਾਈਏ ਉਹਨਾਂ ਤੋਂ ਹੇ ਪਿਆਰੇ ਜੀ।
ਬ੍ਰਹਮੈ ਬ੍ਰਹਮ ਮਿਲ ਮਿਲਿਆ।
ਬ੍ਰਹਮ ਸਰੂਪ ਦੇ ਗਿਆਨ ਕਰਕੇ ਇਹ ਜਿਹੜਾ ਜੀਵ ਸੀ ਇਹ ਬ੍ਰਹਮ ਸਰੂਪ ਵਿੱਚ ਮਿਲ ਗਿਆ।
ਕੋਈ ਨਾ ਸਾਕੈ ਭਿੰਨ ਕਰ ਬਲਰਾਮ ਜੀਉ।
ਬ੍ਰਹਮ ਜੋ ਤੁਮ ਪਦ ਦਾ ਲੱਖ ਅਰਥ ਤੇ ਬ੍ਰਹਮ ਜੋ ਤਤ ਪਦ ਦਾ ਲੱਖ ਅਰਥ ਹੈ, ਇਹ ਦੋਹਾਂ ਦੀ ਵਾਚ ਅਰਥ ਦਾ ਤਿਆਗ ਕਰਕੇ ਲੱਖ ਅਰਥ ਵਿੱਚ ਏਕਤਾ ਹੋ ਗਈ, ਕੋਈ ਰੂਪ ਹੋ ਕੇ ਮਿਲ ਗਏ।
ਕੋਈ ਨਾ ਸਾਕੈ ਭਿੰਨ ਕਰ ਬਲਰਾਮ ਜੀਉ।
ਕੋਈ ਭਾਈ ਵੱਖਰਾ ਨਹੀਂ ਕਰ ਸਕਦਾ, ਬਲਿਹਾਰ ਜਾਈਏ ਹੇ ਪਿਆਰੇ ਜੀ।
ਬਿਸਮ ਪੇਖੈ ਬਿਸਮ ਸੁਣੀਐ,
ਹੁਣ ਅਚਰਜ ਰੂਪ ਨੂੰ ਵੇਖਦੇ ਹਾਂ, ਅਚਰਜ ਰੂਪ ਨੂੰ ਹੀ ਸੁਣਦੇ ਹਾਂ।
ਬਿਸਮਾਦ ਨਜ਼ਰੀ ਆਇਆ।
ਅਚਰਜ ਰੂਪ ਹੀ ਨਿਗਾਹ 'ਚ ਆ ਗਿਆ ਹੈ, ਇਸ ਦ੍ਰਿਸ਼ਟੀ ਜਾਗ ਵੀ ਦਿਵ ਦ੍ਰਿਸ਼ਟੀ।
ਜਲ ਥਲ ਮਹੀਅਲ ਪੂਰਨ ਸੁਆਮੀ,
ਜਲਾਂ ਵਿੱਚ ਵੀ, ਥਲਾਂ ਵਿੱਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ, ਸਾਰਿਆਂ ਥਾਂ ਪੂਰਨ ਪਰਮੇਸ਼ਰ ਹੈ ਮਾਲਕ।
ਘਟ ਘਟ ਰਹਿਆ ਸਮਾਇਆ।
ਸਾਰੇ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਉਹੀ ਮਿਲ ਰਿਹਾ ਹੈ।
ਜਿਸ ਤੇ ਉਪਜਿਆ ਤਿਸ ਮਾਹਿ ਸਮਾਇਆ।
ਜਿਸ ਵਾਹਿਗੁਰੂ ਦੇ ਸਰੂਪ ਦੇ ਅਗਿਆਨ ਕਰਕੇ ਜੀਵ ਭਾਵ ਪੈਦਾ ਹੋਏ ਸੀ, ਉਸੇ ਦੇ ਗਿਆਨ ਕਰਕੇ ਉਹ ਸਰੂਪ ਵਿੱਚ ਹੀ ਸਮਾ ਗਏ, ਭੇਦ ਹੋ ਗਏ।
ਕੀਮਤ ਕਹਿਣ ਨਾ ਜਾਏ,
ਇਹ ਹੁਣ ਕੋਈ ਮੁੱਲ ਥੋੜੋ ਕਿਹਾ ਜਾ ਸਕਦਾ। ਬ੍ਰਹਮ ਗਿਆਨੀ ਆਪ ਪਰਮੇਸ਼ਰ ਜਦੋਂ ਬਣ ਗਿਆ, ਉਸ ਦੇ ਲੱਖ ਕਰੋੜੇ ਦੇਵਤਿਆਂ ਦੇ ਦੇਹਾਂ ਅਤੇ ਗੰਧਰਵਾਂ ਦੀਆਂ ਦੇਹਾਂ, ਇਸੇ ਪ੍ਰਕਾਰ ਚੁਰਾਸੀ ਲੱਖ ਜੂਨਾਂ ਦੀਆਂ ਜਿੰਨੀਆਂ ਦੇਵਤਾ ਦੇਹਾਂ, ਉਹ ਸਰੂਪਾਨੰਦ ਵਾਲੇ ਦੇ ਬਰਾਬਰ ਕੀਮਤ ਨਹੀਂ ਕਿਸੇ ਤੋਂ ਕਹੀ ਜਾ ਸਕਦੀ ਕਿ ਫਲਾਨੀ ਦੇ ਦੇ ਬਰਾਬਰ ਹੈ ਉਹਦੇ।
ਜਿਸ ਕੇ ਚਲਤ ਨਾ ਜਾਹੀ ਲਖਣੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਸ ਵਾਹਿਗੁਰੂ ਦੇ ਚਰਿੱਤਰ ਕੌਤਕ ਨਹੀਂ ਲਿਖੇ ਜਾ ਸਕਦੇ।
ਨਾਨਕ ਤਿਸਹਿ ਧਿਆਏ।
ਅਸੀਂ ਤਾਂ ਭਾਈ ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਉਸ ਪਰਮੇਸ਼ਰ ਨੂੰ ਧਿਆਉਂਦੇ ਹਾਂ, ਐਸਾ ਸਰੂਪ ਹੈ ਉਹ ਜਿਹਦੇ 'ਚ ਏਕਤਾ ਪਾਈ ਦੀ ਹੈ।